ਲਓ ਜੀ, ਕਰੋ ਚੈੱਕ, ਕੱਦੂ ਕਰਨਾ ਕਿਹੜਾ ਸੌਖਾ ਹੈ। ਦੇਖ ਲਓ, ਲਾਟ ਨਹੀਂ ਟੁੱਟਦੀ ਵੀ ਟਰੈਕਟਰ ਦੀ। ਕੱਦੂ ਕਰੇ ਝੋਨੇ ਦੇ ਵਿੱਚ ਟਰੈਕਟਰ ਤੋਰਨਾ ਬੜਾ ਔਖਾ ਹੈ। ਵੇਖ ਲਓ, ਟੁੱਟਦੀ ਹੈ ਲਾਟ। ਸਟੀਅਰਿੰਗ ਕਿਸੇ ਪਾਸੇ ਮੋੜਦੇ ਆ, ਟਰੈਕਟਰ ਕਿਸੇ ਪਾਸੇ ਮੁੜਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਅੱਜ ਫਿਰ ਲੱਗੇ ਸੀ ਝੋਨਾ ਵਾਹੁਣ ਤੇ ਬੜਾ ਦਿਲ ਤੇ ਪੱਥਰ ਰੱਖ ਕੇ ਅੱਜ ਝੋਨਾ ਦੇਖ ਲਓ, ਘੱਟੋ ਘੱਟ ਵੀ ਪੰਤਾਲੀ ਛਿਆਲੀ ਦਿਨ ਦਾ ਝੋਨਾ ਹੋ ਗਿਆ ਤੇ ਅੱਜ ਲੱਗੇ ਆ ਵਾਹੁਣ। ਇਹਦਾ ਹੋਰ ਕੋਈ ਹੱਲ ਨਹੀਂ ਹੈਗਾ। ਇਹ ਹੁਣ ਹੌਲੀ ਹੌਲੀ ਪੀਲੀ ਲੱਗ ਗਈ ਆ। ਹੁਣ ਇਹਨੇ ਪੀਲੀ ਹੋ ਕੇ ਤੇ ਇਹਨੇ ਖੇਤ ਨੇ ਬਿਲਕੁਲ ਖਤਮ ਹੋ ਜਾਣਾ ਸੀ। ਤੇ ਚਲੋ ਫਿਰ ਆਪਣੇ ਕੋਲ ਪਨੀਰੀ ਹੈਗੀ ਸੀ, ਤਾਂ ਕਰਕੇ ਫਿਰ ਸੋਚਿਆ ਵੀ ਚਲੋ ਇਹਨੂੰ ਵਾਹ ਦਿੰਨੇ ਆ ਦੋ ਕਿੱਲਿਆਂ ਨੂੰ। ਦੋ ਕਿੱਲੇ ਵਾਹੁੰਦੇ ਆ ਅੱਜ। ਦੋ ਕਿੱਲੇ ਵਾਹ ਕੇ ਉਸ ਤੋਂ ਬਾਅਦ ਫਿਰ ਦੇਖਾਂਗੇ ਅੱਗੇ ਕੀ ਹਿਸਾਬ ਕਿਤਾਬ ਹੈ। ਇੱਥੇ ਆ ਕੇ ਕਿਸਾਨ ਹਾਰ ਜਾਂਦਾ, ਕੋਈ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ ਹੈਗੀ ਵੀ ਕਰਨਾ ਕੀ ਚਾਹੀਦਾ। ਜਦੋਂ ਝੋਨਾ ਲੱਗੇ ਸੀ ਲਾਉਣ, ਉਦੋਂ ਡਾਕਟਰ ਸ਼ੇਰਗਿੱਲ ਮਰਖਈ ਜੀ ਨੇ ਪਾਈ ਸੀ ਵੀਡੀਓ ਵੀ ਐਤਕੀ ਚਿੱਟੀ ਪਿੱਠ ਵਾਲਾ ਟਿੱਡਾ ਦੇਖਿਆ ਗਿਆ ਖੇਤਾਂ ਦੇ ਵਿੱਚ, ਤੇ ਉਹੀ ਗੱਲ ਹੋਈ ਹੈ, ਉਹਨਾਂ ਦੀ ਗੱਲ ਸੱਚੀ ਹੋ ਗਈ। ਤੇ ਸਪਰੇਆਂ ਵੀ ਅਸੀਂ ਤਿੰਨ ਤਿੰਨ ਕਰੀਆਂ ਨੇ ਪਨੀਰੀ ਦੇ ਉੱਤੇ। ਸਭ ਤੋਂ ਪਹਿਲਾਂ ਚੈਸ ਕਰੀ, ਫੇਰ ਉਸ਼ੀਨ ਦੀ ਇੱਕ ਸਪਰੇਅ ਕਰੀ ਸੀ ਇਹਦੇ 'ਤੇ, ਫੇਰ ਆਪਾਂ ਜਿਹੜੀ ਲਾਲ ਦਵਾਈ ਆਉਂਦੀ ਹੈ ਆਪਣਾ ਚਿੱਟੇ ਤੇਲੇ ਤੋਂ, ਕਣਕ 'ਚ ਕਰਦੇ ਹੁੰਦੇ ਆ, ਫੇਰ ਚਿੱਟੇ ਤੇਲੇ ਤੋਂ ਉਹ ਕਰੀ ਸੀ। ਉਹ ਕਰਕੇ ਤਿੰਨ ਵਾਰ ਸਪਰੇਅ ਕਰੀ ਪਨੀਰੀ ਦੇ ਉੱਤੇ, ਪਰਮਲ ਦੇ ਉੱਤੇ ਵੀ ਕਰੀ, ਬਾਸਮਤੀ ਦੇ ਉੱਤੇ ਵੀ ਕਰੀ। ਚਲੋ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਤਾਂ ਘੱਟ ਅਟੈਕ ਆਇਆ, ਕੋਈ ਕਿਤੇ ਬੂਟਾ ਆਏ ਮਤਲਬ, ਪਰ ਜਿਹੜੀਆਂ ਇਹ ਪਰਮਲ ਦੀਆਂ ਵੈਰਾਈਟੀਆਂ ਨੇ, ਪਰਮਲ ਦੀਆਂ ਵੈਰਾਈਟੀਆਂ ਦੇ ਵਿੱਚ ਜ਼ਿਆਦਾ ਆਈ ਹੈ ਸ਼ਿਕਾਇਤ ਇਹ।
ਤੇ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਹੈਗੀ, ਜਿਵੇਂ ਮੰਨ ਲਓ ਕਿ ਝੋਨਾ ਜਿਹੜਾ ਛਾਂ ਦੇ ਵਿੱਚ ਹੈ, ਜਿੱਥੇ ਕਿਤੇ ਦਰਖਤ ਦੀ ਛਾਂ ਹੈ, ਜਿਵੇਂ ਹੁਣ ਆਹ ਦੇਖੋ ਇੱਥੇ ਆਹ ਸੜਕ ਦੀ ਉਹ ਲੱਗਦੀ ਹੈ ਨਾ ਇਹਨੂੰ ਨਾਲ, ਤੇ ਉਹ ਛੋਟਾ ਜਿਹਾ ਬੂਟਾ ਹੈ, ਇੱਥੇ ਛਾਂ ਪੈਂਦੀ ਹੈ ਹਲਕੀ ਜਿਹੀ। ਇੱਥੇ ਝੋਨਾ ਬਿਲਕੁਲ ਸਹੀ ਖੜਿਆ, ਦੇਖੋ ਆਹ ਸਾਰਾ ਝੋਨਾ ਬਿਲਕੁਲ ਸਹੀ ਹੈ ਵਿੱਚ ਵਿੱਚ। ਜੇ ਇਹੋ ਜਿਹਾ ਵੀ ਹੋ ਜਾਂਦਾ ਤਾਂ ਆਪਾਂ ਵਾਹੁਣ ਦੀ ਲੋੜ ਨੌਬਤ ਨਾ ਆਉਂਦੀ, ਪਰ ਹੁਣ ਕੀ ਕਰ ਸਕਦੇ ਹਾਂ, ਇਹ ਕਰਨਾ ਹੀ ਪੈਣਾ ਸੀ। ਤੇ ਇਹਦਾ ਕਰਕੇ ਕੱਦੂ ਇਹਨੂੰ ਅੱਜ ਕਰਕੇ ਥੱਲੇ ਦੱਬ ਦਿਆਂਗੇ। ਦੱਬਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਦੁਬਾਰਾ ਫੇਰ ਇੱਕ ਵਾਰ ਇਹਦੇ 'ਚ ਕਰਕੇ ਕੱਦੂ ਰੋਟਾਵੀਟਰ ਨਾਲ ਤੇ ਫੇਰ ਆਪਾਂ ਝੋਨਾ ਲਵਾ ਦਿਆਂਗੇ, ਕਿਉਂਕਿ ਇਹਨੇ ਇੱਕ ਵਾਰ ਜਦੋਂ ਥੱਲੇ ਦੱਬਿਆ ਜਾਣਾ ਨਾ, ਉਦੋਂ ਫਿਰ ਇਹਦੀ ਗੈਸ ਬਣ ਜਾਣੀ ਹੈ ਥੱਲੇ, ਇਹਨੇ ਗਲ ਜਾਣਾ। ਗਲਣ ਨਾਲ ਫਿਰ ਇਹਦੀ ਗੈਸ ਬਣੇਗੀ, ਗੈਸ ਬਣਨ ਨਾਲ ਫਿਰ ਝੋਨਾ ਉੱਪਰ ਵਾਲਾ ਮੱਚ ਜਾਂਦਾ। ਤਾਂ ਕਰਕੇ ਆਪਾਂ ਇਹਨੂੰ ਦੱਬ ਦਿਆਂਗੇ ਥੱਲੇ, ਦੱਬ ਕੇ ਫਿਰ ਦੋ ਦਿਨ ਬਾਅਦ ਕੱਦੂ ਫੇਰ ਇਹਦਾ ਕਰ ਦਿਆਂਗੇ ਦੁਬਾਰਾ। ਕੰਮ ਕਾਫੀ ਜ਼ਿਆਦਾ ਔਖਾ ਹੋ ਗਿਆ। ਜਿਵੇਂ ਮੰਨ ਲਓ ਕਿ ਪੀ ਹੁਣ ਜਿਹੜੀਆਂ ਪੀ ਆਰ ਦੀਆਂ ਵੈਰਾਈਟੀਆਂ ਨੇ, ਇਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਸ਼ਿਕਾਇਤ ਆਈ ਹੈ, ਹੈ ਨਾ। ਅਤੇ ਮੈਂ ਦਿਖਾਉਂਦਾ ਤੁਹਾਨੂੰ, ਇੱਧਰ ਆਪਣੇ ਖੜ੍ਹੀ ਹੋਈ ਹੈ ਪੀਲੀ ਪੂਛਾ, ਹੈ ਨਾ, ਅਤੇ ਇਹ ਵੱਟ ਦੇ ਨਾਲ ਵੱਟ ਹੈ। ਇਹ ਇੱਕ ਗੱਲ ਦੀ ਇਹ ਸਮਝ ਨਹੀਂ ਲੱਗਦੀ ਹੈਗੀ। ਆ ਦੇਖੋ, ਆਹ ਤੁਹਾਡੇ ਸਾਹਮਣੇ ਹੈ ਜੀ, ਆਹ ਲਓ ਲਓ ਜੀ, ਆਹ ਪੀਲੀ ਪੂਛਾ ਖੜ੍ਹੀ ਹੈ ਇੱਧਰ, ਅਤੇ ਆਹ ਝੋਨਾ ਆਪਾਂ ਵਾਹੁਣ ਲੱਗੇ ਹੋਏ ਆ, ਇਹ ਵੱਟ ਦੇ ਨਾਲ ਵੱਟ ਹੈ। ਅੱਛਾ, ਬਿਮਾਰੀ ਇਹ ਦੂਜੀ ਵੱਟ ਦੇ ਨਾਲ ਵੱਟ ਅੱਗੇ ਚਲੇ ਗਈ ਹੈ, ਅੱਗੇ ਤੋਂ ਅੱਗੇ ਚਲੇ ਗਈ ਹੈ, ਪਰ ਇੱਧਰ ਨਹੀਂ ਮਤਲਬ ਆਈ ਹੈਗੀ। ਚਲੋ ਨਾਲ ਨਾਲ ਕਿਸੇ ਬੂਟੇ ਨੂੰ ਹੈਗੀ ਹੈ, ਇਹ ਨਹੀਂ ਹੈ ਵੀ ਨਹੀਂ ਹੈਗੀ। ਵੀ ਬੂਟਾ ਵੈਸੇ ਕੋਈ ਦਿਸਦਾ ਵੀ ਨਹੀਂ ਹੈਗਾ, ਐਵੇਂ ਛੇਤੀ ਛੇਤੀ ਕੋਈ ਪਤਾ ਨਹੀਂ ਲੱਗਦਾ ਹੈਗਾ। ਕਿਸੇ ਬੂਟੇ ਨੂੰ ਸ਼ਾਇਦ ਹੋਵੇਗੀ ਇਹਦੇ ਵਿੱਚ ਵੀ ਇੱਥੇ ਨਾਲ ਨਾਲ। ਆਹ ਦੇਖੋ, ਜਿਵੇਂ ਆਹ ਬੂਟੇ ਨੇ ਨਾ, ਇਹਨਾਂ ਨੂੰ ਹੈਗੀ ਹੈ ਨਾਲ ਨਾਲ, ਤੇ ਆਹ ਬੂਟੇ ਵੈਸੇ ਛੋਟੇ ਰਹੇ ਹੋਏ ਨੇ। ਤੇ ਇਸੇ ਗੱਲ ਦੀ ਸਮਝ ਨਹੀਂ ਲੱਗਦੀ ਹੈਗੀ ਵੀ ਇੱਕ ਇਹ ਵੈਰਾਈਟੀ ਪੀ ਪੀਲੀ ਪੂਛਾ, ਜਦੋਂ ਬਾਈ ਦੇ ਵਿੱਚ ਬਿਮਾਰੀ ਆਈ ਸੀ ਨਾ, ਤੇ ਪੀਲੀ ਪੂਛਾ ਸਾਡੇ ਕੋਲ ਘੱਟੋ ਘੱਟ ਪੱਚੀ ਕਿੱਲੇ ਲੱਗੀ ਹੋਈ ਸੀ, ਤੇ ਇੱਕ ਵੀ ਬੂਟੇ ਨੂੰ ਬਿਮਾਰੀ ਨਹੀਂ ਸੀ ਆਈ, ਕਿਉਂਕਿ ਪੀਲੀ ਪੂਛਾ ਜਿਹੜੀ ਇਹ ਲੱਗਦੀ ਬੜੀ ਐਡਵਾਂਸ ਹੈ। ਸਭ ਤੋਂ ਪਹਿਲਾਂ ਪੀਲੀ ਪੂਛਾ ਨੂੰ ਲਾਉਣਾ ਅਸੀਂ ਸ਼ੁਰੂ ਕਰਦੇ ਹੁੰਦੇ ਹਾਂ, ਤੇ ਇਸ ਵਾਰ ਵੀ ਸੱਤ ਅੱਠ ਜੂਨ ਨੂੰ ਅਸੀਂ ਇਹ ਟਰਾਂਸਪਲਾਂਟ ਕਰਤੀ ਸੀ ਪੀਲੀ ਪੂਛਾ, ਹੈ ਨਾ। ਉਸ ਤੋਂ ਬਾਅਦ ਵਾਰੀ ਆ ਗਈ ਇੱਕ ਸੌ ਦਸ ਦੀ। ਹੁਣ ਇੱਕ ਸੌ ਦਸ ਜਿਹੜੀ ਹੈ ਰਿਸਰਚ ਵੈਰਾਈਟੀ ਹੈ, ਹੈ ਨਾ, ਤੇ ਇਹ ਗੱਲ ਦੀ ਸਮਝ ਨਹੀਂ ਲੱਗੀ ਵੀ ਜਿਹੜੀ ਇੱਕ ਸੌ ਦਸ ਰਿਸਰਚ ਵੈਰਾਈਟੀ ਹੈ ਉਹਦੇ ਵਿੱਚ ਇਹ ਬਿਮਾਰੀ ਨਹੀਂ ਆਉਂਦੀ ਹੈਗੀ, ਹੈ ਨਾ। ਇੱਕ ਸੌ ਦਸ ਜਿਹੜੇ ਵੀ ਕਿਸਾਨਾਂ ਨੇ ਲਾਈ ਹੈ, ਉਹ ਸਾਰੀ ਦੀ ਸਾਰੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਹੈ, ਹੈ ਨਾ।
ਐਡੇ ਐਡੇ ਡਾਕਟਰ ਬੈਠੇ ਨੇ, ਉਹਨਾਂ ਕੋਲੋਂ ਇਸ ਚੀਜ਼ ਦਾ ਹੱਲ ਨਹੀਂ ਨਿਕਲਿਆ, ਕੋਈ ਤੋੜ ਨਹੀਂ ਨਿਕਲਿਆ। ਸਿਰਫ ਇਹ ਕਹਿ ਕੇ ਪੱਲਾ ਝਾੜਤਾ ਵੀ ਚਿੱਠੀ ਪਿੱਠ ਵਾਲਾ ਟਿੱਡਾ ਆਉਂਦਾ, ਤੇਲਾ ਆਉਂਦਾ, ਉਹਦੇ ਨਾਲ ਵਾਇਰਸ ਫੈਲ ਜਾਂਦੀ ਹੈ। ਵੀ ਤੁਸੀਂ ਤੁਹਾਨੂੰ ਬੰਦਾ ਪੁੱਛਣ ਵਾਲਾ ਹੋਵੇ। ਸਰਕਾਰ ਨੂੰ ਅਪੀਲ ਹੈ ਸਰਕਾਰ ਨੂੰ ਵੀ ਭਗਵੰਤ ਮਾਨ ਸਾਹਿਬ, ਤੁਸੀਂ ਇਹਨਾਂ ਨੂੰ ਪੁੱਛੋ ਵੀ ਇੰਨੀਆਂ ਤੁਸੀਂ ਤਨਖਾਹਾਂ ਦਿੰਦੇ ਹੋ ਇਹਨਾਂ ਨੂੰ, ਵੀ ਇਸ ਗੱਲ ਦਾ ਕੋਈ ਕੋਈ ਤਾਂ ਹੱਲ ਕੱਢੋ ਕਿ ਕਿਸਾਨ ਤੁਹਾਡੇ ਇਹੀ ਬਸ ਤੁਸੀਂ ਬੀ ਲਾਂਚ ਕਰਤਾ, ਲੋਕਾਂ ਨੇ ਲਾਈਨ 'ਚ ਲੱਗ ਲੱਗ ਕੇ। ਆ ਮੇਰੇ ਵੀਰ ਨੇ ਨਾਲ, ਮੈਂ ਦਿਖਾਉਣਾ, ਨਾਲ ਗਵਾਂਢੀ ਨੇ ਇੱਧਰ ਇੱਕ ਸੌ ਬੱਤੀ ਵਾਹੀ ਹੈ, ਲਾਈਨ 'ਚ ਲੱਗ ਲੱਗ ਕੇ ਝੋਨਾ ਅਸੀਂ ਲਿਆ ਹਨਾ, ਲਾਈਨਾਂ 'ਚ ਲੱਗ ਲੱਗ ਕੇ ਦੋ ਦੋ ਕਿਲੋ ਬੀਜ ਲੈ ਕੇ ਆਏ ਆ। ਮੇਰੇ ਵੀ ਲੱਗਿਆ ਹੋਇਆ ਦੋ ਇੱਕ ਸੌ ਬੱਤੀ, ਉਹਦੇ ਵਿੱਚ ਵੀ ਪ੍ਰੋਬਲਮ ਹੈਗੀ ਹੈ, ਉਹਦੇ ਵਿੱਚ ਚਲੋ ਘੱਟ ਹੈ, ਪਤਾ ਨਹੀਂ ਕੀ ਚੱਕਰ ਹੈ ਵੀ ਚਲੋ ਘੱਟ ਹੈ। ਹੁਣ ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੈ, ਆਹ A to Z, ਆਹ ਸਿਰੇ ਤੋਂ ਸਿਰੇ ਤੱਕ ਵੈਰਾਈਟੀ ਆਹ ਦੇਖ ਲਓ, ਇੱਥੋਂ ਸ਼ੁਰੂ ਹੋ ਜਾਂਦੀ ਹੈ ਇਹ। ਆਹ ਦੇਖੋ, ਇਹ ਐ ਪੱਧਰ ਹੀ ਚਲੇ ਜਾਂਦੀ ਹੈ ਇੱਕਣਾ ਹੀ। ਹੁਣ ਇਹਨੂੰ ਦੱਸੋ ਰੱਖ ਕੇ ਅਸੀਂ ਕੀ ਕਰਾਂਗੇ? ਆਹ ਲਓ, ਇਹਨੂੰ ਰੱਖ ਕੇ ਅਸੀਂ ਕੀ ਕਰ ਲਵਾਂਗੇ? ਆਹ ਲਓ, ਕੋਈ ਹੱਲ ਹੈਗਾ ਇਹਦਾ? ਕਿਸੇ ਕੋਲ ਕੋਈ ਜਵਾਬ ਨਹੀਂ ਹੈਗਾ। ਸਿਰਫ ਇਹਨਾਂ ਨੇ ਕਿਸਾਨਾਂ ਦਾ ਬੇਵਕੂਫ ਬਣਾਇਆ ਹੋਇਆ। ਕਿਸਾਨ ਜਿਹੜੇ ਨੇ ਉਹ ਬਣੀ ਜਾਂਦੇ ਨੇ ਬੇਵਕੂਫ, ਤੇ ਜਿਹੜੇ ਇਹਨਾਂ ਯੂਨੀਵਰਸਿਟੀਆਂ ਦਾ ਬੀਜ ਲਿਆ ਲਿਆ ਕੇ ਖੇਤਾਂ ਦੇ ਵਿੱਚ ਲਾਉਂਦੇ ਨੇ। ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਵੀਰੋ, ਇਹਨਾਂ ਦੇ ਬੀਜਾਂ ਤੋਂ ਬਚੋ, ਇਹ ਤੁਹਾਨੂੰ ਦੋ ਚਾਰ ਸਾਲਾਂ ਦੇ ਵਿੱਚ ਉਜਾੜ ਦੇਣਗੇ। ਜਿਹੜੀਆਂ ਯੂਨੀਵਰਸਿਟੀਆਂ ਬਣੀਆਂ ਨੇ ਨਾ, ਤੁਹਾਨੂੰ ਉਜਾੜ ਦੇਣਗੀਆਂ ਇਹ। ਮੈਂ ਤਾਂ ਇਹੀ ਅਪੀਲ ਕਰਦਾ ਵੀ ਪ੍ਰਾਈਵੇਟ ਫਰਮਾਂ ਦਾ ਬੀਜ ਲਿਆ ਕੇ ਬੀਜਿਆ ਕਰੋ, ਲੋੜ ਨਹੀਂ ਹੈ ਇਹਨਾਂ ਦੀਆਂ ਪੀ ਆਰ ਵੈਰਾਈਟੀਆਂ ਲਾਉਣ ਦੀ। ਸਿਰਫ ਇੱਕ ਇਹਨਾਂ ਦੀ ਪੀ ਆਰ ਇੱਕ ਸੌ ਛੱਬੀ ਚੱਲੀ ਹੈ ਬਸ, ਹੋਰ ਕਿਹੜੀ ਵੈਰਾਈਟੀ ਇਹਨਾਂ ਦੀ ਕਾਮਯਾਬ ਹੋਈ ਹੈ? ਪੀ ਆਰ ਇੱਕ ਸੌ ਉਨੱਤੀ ਨੂੰ ਬਿਮਾਰੀ ਆਉਂਦੀ ਹੈ, ਅਠਾਈ ਨੂੰ ਬਿਮਾਰੀ ਆਉਂਦੀ ਹੈ, ਇਕੱਤੀ ਨੂੰ ਬਿਮਾਰੀ ਆਉਂਦੀ ਹੈ, ਬੱਤੀ ਨੂੰ ਬਿਮਾਰੀ ਆਉਂਦੀ ਹੈ, ਦੱਸੋ ਹੋਰ ਕਿਹੜੀ? ਤੇ ਪੀ ਆਰ ਇੱਕ ਸੌ ਚੌਦਾਂ ਐਤਕੀ ਲੋਕਾਂ ਨੇ ਲਾਈ ਹੈ, ਪੀ ਆਰ ਇੱਕ ਸੌ ਚੌਦਾਂ ਨੂੰ ਬੜੀ ਬਿਮਾਰੀ ਆਈ ਹੈ। ਹੁਣ ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜੀ ਵੈਰਾਈਟੀ ਹੈ ਸਾਡੇ ਲਾਣ ਯੋਗ ਜਿਹੜੀ ਅਸੀਂ ਲਾ ਲਈਏ? ਜਿਹੜੀਆਂ ਹੁਣ ਪੁਰਾਣੀਆਂ ਵੈਰਾਈਟੀਆਂ ਨੇ ਪੀ ਆਰ ਇੱਕ ਸੌ ਗਿਆਰਾਂ, ਪੀ ਆਰ ਇੱਕ ਸੌ ਤੇਰਾਂ, ਉਹ ਵੈਰਾਈਟੀਆਂ ਅਸੀਂ ਕਿਹੜੇ ਹਿਸਾਬ ਨਾਲ ਲਾ ਲਈਏ? ਹੁਣ ਕਿਸੇ ਏਰੀਏ ਦੇ ਵਿੱਚ ਪੀ ਆਰ ਇੱਕ ਸੌ ਤੇਰਾਂ, ਪੀ ਆਰ ਇੱਕ ਸੌ ਗਿਆਰਾਂ ਨਹੀਂ ਲੱਗਦੀਆਂ, ਪੀ ਆਰ ਇੱਕ ਸੌ ਚੌਦਾਂ ਵੀ ਨਹੀਂ ਸਾਡੇ ਹੁਣ ਲੱਗਦੀ ਹੈਗੀ। ਪੀ ਆਰ ਇੱਕ ਸੌ ਚੌਦਾਂ ਅਸੀਂ ਪਹਿਲਾਂ ਲਾਉਂਦੇ ਰਹੇ ਹਾਂ, ਬੜੀ ਚੱਲੀ ਹੈ ਇਹ, ਪਰ ਪੀ ਆਰ ਇੱਕ ਸੌ ਚੌਦਾਂ ਸਾਡੇ ਖੇਤਾਂ ਦੇ ਵਿੱਚ ਹੁਣ ਕਾਮਯਾਬ ਨਹੀਂ ਹੈਗੀ। ਸਾਡੇ ਇੱਥੇ ਕਈ ਭਰਾਵਾਂ ਨੇ ਲਾਈ ਹੋਈ ਹੈ, ਉਹਦੇ ਵਿੱਚ ਵੀ ਬੌਣੇ ਬੂਟਿਆਂ ਦੀ ਸ਼ਿਕਾਇਤ ਆਈ ਹੈ। ਹੁਣ ਸਾਡੇ ਤਾਂ ਚਲੋ ਇਹ ਖੇਤਾਂ ਨੂੰ ਰਸਤਾ ਹੈਗਾ, ਅਸੀਂ ਤਾਂ ਸਾਡਾ ਟਰੈਕਟਰ ਵਿੱਚ ਆ ਗਿਆ ਹਨਾ ਸੜਕ ਦੇ ਉੱਤੇ, ਕੁਦਰਤੀ ਗੱਲ ਹੈ। ਜੇ ਮੰਨ ਲਓ ਕਿ ਹੁਣ ਇਹ ਖੇਤ ਗੱਭੇ ਹੁੰਦੇ, ਹੁਣ ਉਹ ਗੱਭੇ ਖੇਤ ਹੁੰਦੇ, ਜੇ ਮੰਨ ਲਓ ਕਿ ਉਹ ਸਿਰੇ ਤੇ ਹੁੰਦੇ ਸੀ, ਉਹ ਪਰਲੇ ਪਾਸੇ ਝੋਨਾ ਲਾਉਣਾ ਸ਼ੁਰੂ ਕਰ ਦਿੰਦੇ ਤੇ ਇੱਥੇ ਝੋਨਾ ਸਹੀ ਹੁੰਦਾ, ਫਿਰ ਅਸੀਂ ਕਿਹੜੇ ਹਿਸਾਬ ਨਾਲ ਟਰੈਕਟਰ ਵਿੱਚ ਲੈ ਕੇ ਚਲੇ ਜਾਂਦੇ, ਇਹਨੂੰ ਕਿਹੜੇ ਹਿਸਾਬ ਨਾਲ ਅਸੀਂ ਵਾਹ ਦਿੰਦੇ?
ਯੂਨੀਵਰਸਿਟੀਆਂ ਦੇ ਡਾਕਟਰ ਇੰਨੇ ਹੀ ਨਿਕੰਮੇ ਹੋ ਗਏ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਇਸ ਬਿਮਾਰੀ ਦਾ ਵੀ ਇਸ ਬਿਮਾਰੀ ਦਾ ਹੱਲ ਵੀ ਕੋਈ ਕੱਢ ਦਈਏ। ਹੁਣ ਜਿਹੜੇ ਖੇਤਾਂ 'ਚ ਕੋਈ ਦਰਖਤ ਦੀ ਛਾਂ ਪੈਂਦੀ ਹੈ, ਕਿਤੇ ਮਤਲਬ ਕਿਸੇ ਕੰਧ ਕੁੰਧ ਦੀ ਛਾਂ ਪੈਂਦੀ ਹੈ, ਉਹ ਖੇਤਾਂ ਦੇ ਵਿੱਚ ਉਹ ਸਾਈਡ ਦੇ ਉੱਤੇ ਝੋਨਾ ਖਰਾਬ ਹੁੰਦਾ ਹੀ ਨਹੀਂ ਹੈਗਾ, ਉਹ ਝੋਨਾ ਜਿਹੜਾ ਪੂਰੀ ਗਰੋਥ ਕਰਦਾ ਏ। ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਜਾਗੋ ਮਾੜਾ ਜਿਹਾ, ਇਹਨਾਂ ਤੇ ਸਕੰਜਾ ਕੱਸੋ, ਇਹਨਾਂ ਨੂੰ ਪੁੱਛੋ ਇਸ ਬਿਮਾਰੀ ਦਾ ਹੱਲ ਕੀ ਹੈ, ਇਹਦੀ ਕੋਈ ਦਵਾਈ ਲੱਭ ਕੇ ਦੇਣ ਸਾਨੂੰ। ਜੇ ਅਸੀਂ ਪਨੀਰੀ ਦੇ ਉੱਤੇ ਵੀ ਸਪਰੇਆਂ ਕਰੀਆਂ, ਪਨੀਰੀ ਹੁਣ ਕਿੰਨਾ ਕੁ ਅਸੀਂ ਝੋਨੇ ਦੇ ਉੱਤੇ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਤੁਸੀਂ ਇੰਜ ਕਰੋ ਜੀ, ਇਹਦੇ ਤੇ ਝੋਨੇ ਦੇ ਉੱਤੇ ਸਪਰੇਅ ਕਰ ਦਿਓ, ਜਿਹੜਾ ਤੁਸੀਂ ਟਰਾਂਸਪਲਾਂਟ ਕਰਿਆ ਹੋਇਆ, ਤੇਲੇ ਵਾਲੀ ਸਪਰੇਅ ਕਰ ਦਿਓ, ਰੋਕਥਾਮ ਹੋ ਜਾਏਗੀ। ਆਹ ਰੋਕਥਾਮ ਹੋਈ ਹੈ, ਅਸੀਂ ਇਹਨਾਂ ਅੱਠਾਂ ਦਸਾਂ ਕਿੱਲਿਆਂ ਦੇ ਉੱਤੇ ਸਾਰੇ ਦੇ ਉੱਤੇ ਸਪਰੇਅ ਕਰਤੀ। ਸਪਰੇਅ ਕਰਨ ਦੇ ਨਾਲ ਜਿਹੜੀ ਬਿਮਾਰੀ ਸੀ ਉਹਨੇ ਬਿਮਾਰੀ ਨੇ ਆਪਣਾ ਪੂਰਾ ਤਾਂਡਵ ਰਚਤਾ। ਉਸ ਤੋਂ ਬਾਅਦ ਆ ਕੋਈ ਕਿਤੇ ਬੂਟਾ ਹੈ ਜਿਹੜਾ ਖੜਿਆ, ਜਿਹੜਾ ਬਿਲਕੁਲ ਸਟਰੋਂਗ ਸੀ, ਉਹ ਬੂਟਾ ਖੜਿਆ ਰਹਿ ਗਿਆ। ਵਿੱਚ ਇਹਨਾਂ ਦੇ ਬੀਜ 'ਚ ਦੜਾ ਏ, ਯੂਨੀਵਰਸਿਟੀ ਦੇ ਬੀਜ 'ਚ ਹੀ ਦੜਾ ਆਇਆ ਸਾਡੇ ਕੋਲ ਪਹਿਲੇ ਸਾਲ, ਉਹੀ ਬੀਜ ਅਸੀਂ ਘਰ ਵਾਸਤੇ ਰੱਖਿਆ। ਉਹ ਘਰ ਵਾਲਾ ਬੀਜ ਥੋੜ੍ਹਾ ਜਿਹਾ ਫਿਰ ਵੀ ਠੀਕ ਰਿਹਾ। ਉਹ ਉੱਪਰਲੇ ਪਾਸੇ ਮੈਂ ਦਿਖਾਉਣਾ, ਉਹ ਘਰ ਵਾਲਾ ਬੀਜ ਲੱਗਿਆ ਹੋਇਆ ਤੇ ਆਹ ਬੀਜ ਇਹਦੇ ਨਾਲ ਲੱਗਿਆ ਸੀ। ਇਸ ਬੀਜ ਨੇ ਉਹਨੂੰ ਵੀ ਲਾਗ ਲਾਤੀ ਹੈ ਨਾਲ, ਨਹੀਂ ਤਾਂ ਉਹ ਬੀਜ ਬਿਲਕੁਲ ਸਹੀ ਖੜਿਆ ਉੱਪਰਲੇ ਪਾਸੇ। ਜੇ ਇਹ ਇਸੇ ਤਰ੍ਹਾਂ ਦਾ ਬੀਜ ਹੁੰਦਾ ਤਾਂ ਇਹ ਹੁਣ ਨੂੰ ਅਸੀਂ ਸਾਨੂੰ ਸਾਰਾ ਹੀ ਵਾਹੁਣਾ ਪੈ ਜਾਣਾ ਸੀ। ਤੇ ਹੁਣ ਮੈਂ ਇਹੀ ਅਪੀਲ ਕਰਦਾ ਸਰਕਾਰ ਅੱਗੇ ਵੀ ਵੀ ਇਹਨਾਂ ਨੂੰ ਪੁੱਛੋ, ਯੂਨੀਵਰਸਿਟੀਆਂ ਦੇ ਡਾਕਟਰਾਂ ਨੂੰ ਪੁੱਛੋ ਵੀ ਇਹਦਾ ਹੱਲ ਤੁਸੀਂ ਕੀ ਕੱਢਿਆ ਰਹਿ ਗਿਆ ਸੀ, ਹਨਾ। ਤੇ ਮੈਂ ਤਾਂ ਆਪਣੇ ਦੁਖੀ ਹਿਰਦੇ ਨਾਲ ਇਹੀ ਅਪੀਲ ਕਰਦਾ ਸਰਕਾਰ ਅੱਗੇ, ਸਾਹਿਬ ਜੀ ਤੁਸੀਂ ਮਾੜਾ ਮੋਟਾ ਸੋਚੋ ਕਿਸਾਨਾਂ ਬਾਰੇ, ਤੁਸੀਂ ਇਹਨਾਂ ਯੂਨੀਵਰਸਿਟੀਆਂ ਦੇ ਸ਼ਿਕੰਜਾ ਕੱਸੋ, ਇਹਦਾ ਹੱਲ ਲੱਭੋ। ਹੁਣ ਬਾਈ ਦੇ ਵਿੱਚ ਬਿਮਾਰੀ ਆਈ ਸੀ, ਨਹੀਂ ਤਾਂ ਇਹਨਾਂ ਡਾਕਟਰਾਂ ਨੂੰ ਚਾਹੀਦਾ ਸੀ ਅਸੀਂ ਬਾਈ ਦੇ ਵਿੱਚ ਹੀ ਇਹਦਾ ਕੋਈ ਹੱਲ ਲੱਭ ਲਈਏ ਵੀ ਕਿਸਾਨ ਪਰੇਸ਼ਾਨ ਨਾ ਹੋਣ। ਜਦੋਂ ਤੁਸੀਂ ਬੀਜ ਕੱਢ ਦਿੰਦੇ ਹੋ ਨਵਾਂ ਤੇ ਤੁਹਾਡਾ ਬੀਜ ਅਸੀਂ ਲੈਣ ਵਾਸਤੇ ਲਾਈਨਾਂ 'ਚ ਲੱਗ ਜਾਂਦੇ ਆ, ਹਨਾ, ਤੇ ਉਸ ਤੋਂ ਬਾਅਦ ਹੁਣ ਤੁਸੀਂ ਯਾਰ ਇਹਦਾ ਹੱਲ ਕਿਉਂ ਨਹੀਂ ਕੱਢ ਸਕਦੇ? ਆਹ ਦੱਸੋ। ਆਹ ਸਾਰਾ ਝੋਨਾ ਵਾਹ ਦੇਣਾ ਸੀ, ਕਿਹਦਾ ਦਿਲ ਕਰਦਾ ਯਾਰ? ਆਹ ਦੇਖੋ ਕਿੱਡੀ ਕਿੱਡੀ ਫਸਲ ਹੋਈ ਹੈ, ਕਿੱਡੀ ਕਿੱਡੀ ਫਸਲ ਹੋਈ ਹੈ। ਜੇ ਹੁਣ ਆਹ ਦੇਖੋ ਕਿੱਡਾ ਕਿੱਡਾ ਬੂਟਾ ਬਣਾਇਆ ਹੋਇਆ ਝੋਨੇ ਨੇ, ਐਡਾ ਐਡਾ ਬੂਟਾ ਬਣਾ ਕੇ ਫੇਰ ਰੁਕੀ ਹੈ ਫਸਲ ਇਹ।
ਆਹ ਲਓ, ਜੇ ਐਡਾ ਐਡਾ ਬੂਟਾ ਬਣਾ ਕੇ ਫਸਲ ਰੁਕੀ ਹੈ, ਇਹ ਸਿਰਫ ਸਾਡੇ ਤਿੰਨ ਤਿੰਨ ਯੂਰੀਏ ਪਵਾ ਕੇ, ਵਿੱਚ ਪਦਾਨਾ ਪਵਾ ਕੇ, ਫਟੇਰੇ ਪਵਾ ਕੇ ਇਹ ਫੇਰ ਰੁਕੀ ਹੈ। ਇਹ ਜੇ ਰੁਕਣਾ ਸੀ ਇਹਨੇ ਸਾਲੀ ਨੇ ਪਹਿਲਾਂ ਹੀ ਰੁਕ ਜਾਂਦੀ, ਇੱਕ ਇੱਕ ਯੂਰੀਏ ਦੇ ਉੱਤੇ ਹੀ ਅਸੀਂ ਉਦੋਂ ਹੀ ਹੱਲ ਕਰ ਲੈਂਦੇ, ਉਦੋਂ ਜੀਰੀਆਂ ਲੱਗਦੀਆਂ ਸੀ। ਇਹ ਬਿਮਾਰੀ ਜਿਹੜੀ ਹੈ ਐਂਡ ਤੱਕਰ, ਉਦੋਂ ਤੱਕਰ ਇਹ ਆਪਣਾ ਅਸਲੀ ਰੂਪ ਵਿਖਾਉਂਦੀ ਹੈ ਜਦੋਂ ਤੱਕਰ ਝੋਨਾ ਜਿਹੜਾ ਪੂਰਾ ਗਰੋਥ ਨਹੀਂ ਕਰ ਜਾਂਦਾ। ਜਦ ਹੁਣ ਆਹ ਝੋਨਾ ਦੇਖ ਲਓ, ਇਹਦੇ 'ਚ ਕੀ ਕਮੀ ਹੈ। ਆਹ ਝੋਨੇ ਨੇ ਪੂਰਾ ਫਟੇਰਾ ਕਰਿਆ ਹੋਇਆ। ਲਓ ਜੀ, ਆਹ ਕਰੋ ਚੈੱਕ, ਆਹ ਲਓ, ਆਹ ਕਰੋ ਚੈੱਕ ਇਹਦਾ ਫਟੇਰਾ, ਇੱਥੋਂ ਤੱਕਰ ਇਹਨੇ ਫਟੇਰਾ ਕਰਿਆ ਹੋਇਆ ਹਨਾ। ਹੁਣ ਐਡਾ ਫਟੇਰਾ ਕਰਕੇ ਝੋਨਾ ਫੇਰ ਖੜ ਜਾਵੇ। ਆਹ ਲਓ, ਆਹ ਸਾਰਾ ਝੋਨਾ ਖੜਿਆ ਹੋਇਆ। ਲਓ, ਐਡਾ ਝੋਨਾ ਖੜ ਹੋ ਕੇ ਫੇਰ ਖੜ ਜਾਵੇ ਤਾਂ ਦੱਸੋ ਫਿਰ ਇਹਦੇ ਵਿੱਚ ਕਿਹਦਾ ਕਸੂਰ ਹੈ? ਯੂਨੀਵਰਸਿਟੀਆਂ ਯਾਰ, ਡਾਕਟਰ ਸਾਲੇ ਇੰਨੀ। ਲਓ ਜੀ, ਇੱਕ ਖੇਤ ਦਾ ਤਾਂ ਕਰਤਾ ਮਲੀਆ ਮੇਟ ਤੇ ਹੁਣ ਲੱਗੇ ਹੋਏ ਆ ਦੂਜੇ ਖੇਤ 'ਚ। ਤੇ ਆ ਦੂਜੇ ਖੇਤ ਦਾ ਕਰਕੇ ਫੇਰ ਆ ਜਾਣਾ ਇਹਦੇ ਵਿੱਚ। ਇਹਨੂੰ ਵੀ ਆਪਾਂ ਕਰਦੇ ਹਾਂ ਕੱਦੂ ਇਹਦਾ ਵੀ, ਕਿਉਂਕਿ ਇਹ ਵੀ ਝੋਨਾ ਬੜਾ ਜ਼ਿਆਦਾ ਖਰਾਬ ਹੈ। ਹੁਣ ਦੇਖੋ ਕਿਤੇ ਕਿਤੇ ਝੋਨਾ ਦਿਖਦਾ, ਜਿਵੇਂ ਸੌ ਚੋਂ ਸਿਰਫ ਪੱਚੀ ਕੁ ਪਰਸੈਂਟ ਝੋਨਾ ਵਿੱਚ ਵਿੱਚ ਦਿਸਦਾ ਪਿਆ ਹੈ ਨਾ। ਇਹਨੂੰ ਹੁਣ ਰੱਖ ਕੇ ਵੀ ਕੀ ਕਰਾਂਗੇ? ਤੇ ਆਹ ਬੂਟੇ ਜਿਹੜੇ ਹਰੇ ਨੇ, ਇਹਨਾਂ ਨੇ ਨਿਸਰਨਾ ਵੀ ਨਹੀਂ ਹੈਗਾ, ਕਿਉਂਕਿ ਵਾਇਰਸ ਇਹਨਾਂ ਦੇ ਵਿੱਚ ਵੀ ਹੈਗੀ ਹੈ। ਤੇ ਜਿਹੜੇ ਬੂਟੇ ਤੰਦਰੁਸਤ ਨੇ, ਐਨ ਬਿਲਕੁਲ ਸਹੀ ਨੇ, ਉਹ ਕੁਛ ਕੁ ਬੂਟੇ ਆਪਾਂ ਪੱਟ ਕੇ ਤੇ ਆਪਾਂ ਉਹ ਉੱਪਰ ਵਾਲੇ ਕਿੱਲੇ 'ਚ ਲਾ ਦਿੱਤੇ ਸੀ, ਇੱਕ ਉਹ ਅੱਧੇ ਕਿੱਲੇ 'ਚ ਲਾ ਦਿੱਤੇ ਸੀ, ਜਾਣੀ ਵੀ ਉਹ ਅੱਧੇ ਕਿੱਲੇ ਨੂੰ ਨਾ ਵਾਹਣਾ ਪਵੇ, ਵੀ ਉਹਦਾ ਬਚਾਅ ਹੋ ਜਾਵੇ, ਇੱਕ ਉਹ ਕਿੱਲੇ ਦਾ ਬਚਾਅ ਹੋ ਜਾਵੇ। ਨਹੀਂ ਤਾਂ ਫਿਰ ਇਸ ਹਿਸਾਬ ਨਾਲ ਤਾਂ ਸਾਢੇ ਤਿੰਨ ਚਾਰ ਕਿੱਲੇ ਜ਼ਮੀਨ ਬਣ ਜਾਣੀ ਸੀ ਕੱਦੂ ਕਰਨ ਵਾਲੀ, ਫਿਰ ਇੰਨਾ ਬਹੁਤਾ ਜ਼ਿਆਦਾ ਕੰਮ ਹੋ ਜਾਣਾ ਸੀ, ਫਿਰ ਇੰਨਾ ਖਰਚਾ ਵੀ ਸਾਲਾ ਵਾਰਾ ਨਹੀਂ ਖਾਂਦਾ ਹੈਗਾ। ਤਾਂ ਕਰਕੇ ਸੋਚਿਆ ਵੀ ਚਲੋ ਆਹ ਦੋ ਕਿੱਲਿਆਂ ਦਾ ਕਰਦੇ ਹਾਂ ਕੱਦੂ। ਅੱਧੇ ਕਿੱਲੇ ਦਾ ਪਰਲੇ ਪਾਸੇ ਹੋ ਗਿਆ ਆਹ ਵਾਲਾ, ਤੇ ਅੱਧੇ ਕਿੱਲੇ ਦਾ ਫਿਰ ਹੁਣ ਆਹ ਕਰ ਦਿਆਂਗੇ। ਹਾਂਜੀ, ਜਿੰਨੀਆਂ ਵੀ ਵੀਡੀਓ ਆਪਾਂ ਦੇਖਦੇ ਹਾਂ ਮਰਖਈ ਸਾਹਿਬ ਦੀਆਂ, ਉਹ ਸਾਰੀਆਂ ਹੀ ਤਕਰੀਬਨ ਤਕਰੀਬਨ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਹੁੰਦੀਆਂ ਨੇ। ਬਹੁਤ ਵਧੀਆ ਗੱਲਾਂ ਦੱਸਦੇ ਨੇ ਮਰਖਈ ਸਾਹਿਬ। ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਉਹਨਾਂ ਨੂੰ ਹੀ ਅਸੀਂ ਫੋਲੋ ਕਰਦੇ ਹਾਂ। ਨਹੀਂ ਤਾਂ ਜੇ ਯੂਨੀਵਰਸਿਟੀ ਦੇ ਹਿਸਾਬ ਨਾਲ ਚੱਲੀਏ, ਫਿਰ ਤਾਂ ਅਸੀਂ ਇੱਕ ਦਿਨ ਵੀ ਕਾਮਯਾਬ ਨਾ ਹੋ ਸਕੀਏ। ਤੇ ਆਹ ਹੁਣ ਦੂਸਰੇ ਖੇਤ ਦਾ ਕੱਦੂ ਹੋ ਗਿਆ, ਹੁਣ ਇੱਧਰ ਆਹ ਖੱਤੇ 'ਚ ਵਾੜ ਦਿੰਨੇ ਆ। ਤੇ ਭਰਾਵੋ ਬੜਾ ਔਖਾ ਇਹ, ਟਰੈਕਟਰ ਵੀ ਨਹੀਂ ਚੱਲਦਾ ਇਹਨਾਂ ਦੇ ਵਿੱਚ। ਮੈਂ ਦਿਖਾਉਣਾ ਤੁਹਾਨੂੰ ਟਰੈਕਟਰ ਕਿਹੜੇ ਹਿਸਾਬ ਨਾਲ ਚੱਲੇਗਾ। ਪੂਰਾ ਜ਼ੋਰ ਲਾ ਕੇ ਟਰੈਕਟਰ ਚੱਲਦਾ।
ਲਓ ਜੀ, ਕਰੋ ਚੈੱਕ, ਦੇਖੋ ਝੋਨਾ ਕਿੱਥੇ ਕਿੱਥੇ ਤੱਕ ਆਇਆ। ਟਰੈਕਟਰ ਦੇ ਟਾਇਰ ਪੂਰੇ ਥੱਲੇ ਲੁਕਦੇ ਨੇ ਪਏ, ਅਗਲੇ ਟਾਇਰ। ਦੇਖੋ ਟਰੈਕਟਰ ਦੀ ਲਾਟ ਕਿੱਥੋਂ ਤੱਕ ਪੈਂਦੀ ਹੈ। ਆਹ ਲਾਟ ਪੈਂਦੀ ਹੈ ਵੀ ਟਰੈਕਟਰ ਦੀ, ਦੇਖੋ ਲਾਟ ਪੈਂਦੀ, ਕਰ ਲਓ ਚੈੱਕ। ਆ ਦੁਬਾਰਾ ਕੱਦੂ ਕਰਨਾ ਬੜਾ ਔਖਾ ਏ। ਤੇ ਭਰਾਵੋ ਲਓ ਜੀ, ਕਰ ਲਓ ਚੈੱਕ, ਤੁਸੀਂ ਵੀ ਦੇਖ ਲਓ। ਆਹ ਦੇਖੋ ਟਰੈਕਟਰ ਤੁਰਦਾ ਨਹੀਂ ਪਿਆ, ਆਹ ਹਾਲ ਹੁੰਦਾ ਪਿਆ। ਦੇਖੋ ਲਾਟ ਕਿੱਥੋਂ ਤੱਕ ਪੈਂਦੀ ਹੈ। ਆਹ ਲਓ, ਇਹ ਗੱਲਾਂ ਹੁਣ ਝੂਠ ਤਾਂ ਨਹੀਂ ਹੈਗੀਆਂ। ਆ ਲਓ, ਆਹ ਹਿਸਾਬ ਨਾਲ ਕੱਦੂ ਹੁੰਦਾ ਪਿਆ। ਦੱਸੋ ਮੈਨੂੰ ਹੁਣ ਟੈਂਕੀ ਤੇਲ ਦੀ ਲੱਗੇਗੀ ਕਿ ਨਾ ਲੱਗੇਗੀ? ਆ ਲਓ, ਟਰੈਕਟਰ ਤੁਰਦਾ ਨਹੀਂ ਪਿਆ, ਡਾਕਰ ਜ਼ਮੀਨ ਹੈ ਭਰਾਵੋ। ਸਾਨੂੰ ਪਤਾ ਅਸੀਂ ਕਿਹੜੇ ਹਾਲਿਆਂ ਨਾਲ ਕੱਦੂ ਕਰਦੇ ਆਂ ਪਏ। ਆ ਲਓ, ਐਵੇਂ ਕਿਤੇ ਕੱਦੂ ਹੁੰਦੇ ਹੁੰਦੇ ਨੇ? ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਵੇਟ ਟਰੈਕਟਰ ਨੂੰ ਪਏ ਹੋਏ ਨੇ, ਬੈਡ ਪਾਏ ਹੋਏ ਨੇ, ਮਗਰ ਰੋਟਾਵੀਟਰ ਟੰਗਿਆ ਹੋਇਆ ਵਜਣ ਵਾਸਤੇ, ਤੇ ਟਰੈਕਟਰ ਫੇਰ ਨਹੀਂ ਤੁਰਦਾ। ਆ ਲਓ, ਆ ਕਰ ਲਓ ਚੈੱਕ, ਤੁਹਾਡੇ ਸਾਹਮਣੇ ਹੀ ਹੈ। ਆਹ ਚੀਜ਼ਾਂ ਪਹੁੰਚਾਓ ਇਹਨਾਂ ਯੂਨੀਵਰਸਿਟੀਆਂ ਤੱਕਰ, ਉਹਨਾਂ ਨੂੰ ਦਿਖਾਓ ਵੀ ਆਹ ਆ ਵੀ ਕੁਝ ਹੋ ਸਕਦਾ ਕਿਸਾਨ ਦਾ। ਆ ਲਓ, ਆ ਪੁੱਤਰਾਂ ਵਾਂਗ ਪਾਲੀਆਂ ਫਸਲਾਂ ਨੇ, ਐਵੇਂ ਵਾਹੀਆਂ ਜਾਂਦੀਆਂ ਨੇ, ਬੜੀਆਂ ਔਖੀਆਂ ਲੱਗਦੀਆਂ ਨੇ ਭਰਾਵੋ। ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ, ਇੰਨੀ ਦਿਮਾਗ ਤੇ ਟੈਨਸ਼ਨ ਹੋਈ ਹੋਈ ਹੈ। ਸਾਰੀ ਰਾਤ ਅੱਖਾਂ ਸਾਹਮਣੇ ਇਹੀ ਚੀਜ਼ਾਂ ਘੁੰਮੀ ਜਾਂਦੀਆਂ ਨੇ। ਅੱਜ ਤਾਂ ਸਗੋਂ ਫੇਰ ਕੱਦੂ ਕਰ ਲਿਆ। ਸਾਨੂੰ ਪਤਾ ਵੀ ਰਾਤ ਨੂੰ ਨੀਂਦ ਕਿਵੇਂ ਆਉਂਦੀ ਹੈ। ਚਲੋ ਝੋਨਾ ਡੁੱਬ ਜਾਵੇ ਫੇਰ ਗੱਲ ਵੱਖਰੀ ਹੈ, ਫੇਰ ਕੁਦਰਤ ਦੀ ਮਾਰ ਪੈ ਜਾਂਦੀ ਹੈ। ਹੁਣ ਦੋ ਹਜ਼ਾਰ ਬਾਈ ਦੇ ਵਿੱਚ ਬਿਮਾਰੀ ਆਈ ਸੀ, ਕਿੰਨਾ ਕੁ ਹੱਲ ਇਹਨਾਂ ਯੂਨੀਵਰਸਿਟੀਆਂ ਦੇ ਡਾਕਟਰਾਂ ਨੇ ਕਰ ਲਿਆ। ਯਾਰ ਕੋਈ ਦਾ ਕੋਈ ਨਾ ਕੋਈ ਤਾਂ ਤੋੜ ਇਹਦਾ ਕੱਢਣਾ ਚਾਹੀਦਾ ਸੀ। ਜਦੋਂ ਬਾਈ 'ਚ ਬਿਮਾਰੀ ਆਈ, ਉਸ ਤੋਂ ਬਾਅਦ ਦੁਬਾਰਾ ਨਹੀਂ ਆਈ, ਇਹ ਚੁੱਪ ਕਰਕੇ ਬੈਠ ਗਏ ਵੀ ਲਓ ਕੋਈ ਗੱਲ ਵੀ ਨਹੀਂ ਹੈਗੀ, ਹੈ ਨਾ। ਆ ਯਾਰ ਕਿਹਦਾ ਦਿਲ ਕਰਦਾ, ਦੇਖ ਲਵੋ, ਆਹ ਹਾਲ ਹੈ, ਕਰ ਲਓ ਚੈੱਕ। ਆ ਲਓ, ਲਾਟ ਨਹੀਂ ਟੁੱਟਦੀ ਟਰੈਕਟਰ ਦੀ, ਟਰੈਕਟਰ ਤੁਰਦਾ ਨਹੀਂ ਪਿਆ। ਦੇਖ ਲਓ, ਤੁਰਦਾ ਟਰੈਕਟਰ ਕਿਤੇ? ਕਰ ਲਓ ਚੈੱਕ ਭਰਾਵੋ, ਆ ਦੇਖੋ ਟਰੈਕਟਰ ਤੁਰਦਾ ਨਹੀਂ ਪਿਆ।